ਠੇਕੇਦਾਰ ਸਾਹਿਬ, ਮੈਂ ਕਿਹਾ ਕਿ ਵੱ- ਵੱਡੀਆਂ ਬਿਲਡਿੰਗਾਂ ਬਣਾਉਂਦੇ ਆ, ਇਹਨਾਂ ਵੱਲੋਂ ਵੀ ਆ ਤੁਹਾਨੂੰ ਵਾਸਤੇ ਪੰਜ ਸੌ ਆਇਆ। ਮੇਰੇ ਕੋਲ ਪੈਸੇ ਲੈ ਕੇ ਜਾਓ। ਅਸੀਂ ਬਹੁਤ ਬਹੁਤ ਧੰਨਵਾਦ ਆਖਦੇ ਆ ਸਤਿਕਾਰਯੋਗ ਭਰਾ ਸਤਨਾਮ ਸਿੰਘ।
ਮੱਖਣ ਦੇ ਪੇੜੇ ਉਹ ਅੱਜ ਵੀ ਆਇਆ ਸਾਡੇ ਵਿਹੜੇ। ਦੂਜੀ ਵਾਰ ਲਗਾਤਾਰ ਹਲਕੇ ਨੇ ਮਾਣ ਦਿੱਤਾ ਹੈ, ਲਗਾਤਾਰ ਦੂਜੀ ਵਾਰ ਐਮਐਲਏ ਬਣਾ ਕੇ ਵਿਧਾਨ ਸਭਾ ਭੇਜਿਆ ਹੈ।
ਸਰਪੰਚ ਸਾਹਿਬਾਨ ਸਰਦਾਰ ਨਿਰਮਲ ਸਿੰਘ ਜੀ, ਸਾਬਕਾ ਸਰਪੰਚ ਕਸ਼ਮੀਰ ਸਿੰਘ ਜੀ, ਚੇਅਰਮੈਨ ਸਕੂਲ ਦੇ ਸਤਵਿੰਦਰ ਸਿੰਘ ਜੀ ਠੇਕੇਦਾਰ ਸਾਹਿਬ ਤੇ
ਮੰਨੀ ਨੇ ਜੱਫਾ ਲਾਉਣ ਦੀ ਕੋਸ਼ਿਸ਼ ਆ ਵੀ। ਬੱਲੇ ਮੰਨੀ ਤੇ ਮੰਨੀ ਹੱਥ ਚਲਾਉਣ ਦੀ ਕੋਸ਼ਿਸ਼ ਆ ਜਿੱਥੇ ਗੋਲ।
ਬਹੁਤ ਬਹੁਤ ਧੰਨਵਾਦ ਆਖਦੇ ਆ। ਤੇ ਬਾਬਾ ਜੀ, ਆ ਵੇਖੋ ਜੀ, ਆ ਗੁਬਾਰੇ ਬਾਬਾ ਜੀ ਸਾਡੇ। ਧੰਨਵਾਦ ਜੀ ਤੁਹਾਡਾ। ਹਾਂਜੀ, ਮੈਂ ਮੈਂ ਬੇਨਤੀ ਕਰਨ ਜਾ
ਚਾਰੇ ਕਹਿੰਦੇ ਵੀ ਜਾਫੀ ਤਿਆਰ ਨੇ, ਤਿਆਰ ਬਰ ਤਿਆਰ। ਵਾਹ ਵੀ ਵਾਹ, ਟਾਈਮ ਆਨੂ ਨੇ ਫੇਰ ਦੁਬਾਰਾ ਕੋਸ਼ਿਸ਼। ਵਾਹ ਵੀ ਵਾਹ, ਬਹੁਤ ਤਕੜੀ ਕੁਸ਼ਤੀ ਵੀ। ਕਹਿੰਦਾ ਅੱਜ ਹੋਣੇ ਭੇੜ ਨੇ ਸਾਨਾਂ ਦੇ।
ਪ੍ਰਭ ਪ੍ਰਭ ਹੱਥ ਦਾ ਕਰਦੀ ਵੀ ਭਾਈ ਇਹਦੇ ਪਿੰਡ ਦੇ ਬੱਚਿਆਂ ਦੀ ਕੁਸ਼ਤੀ ਆ ਵੀ।
ਉਹ ਆਕਾਸ਼ ਵਿੱਚ ਛੱਡਾਂਗੇ, ਦੂਰੋਂ ਪਤਾ ਲੱਗ ਜਾਣਾ ਭੁਪਿੰਦਰ।
ਦੂਸਰੇ ਵੱਲ ਪਿੰਡ ਹੈ ਪੱਤੀ ਕਰਕੇ ਮਸ਼ਹੂਰ ਹੋਇਆ ਮਹਾਨ ਪਹਿਲਵਾਨ ਸ਼ਿੰਦੇ ਦਾ ਪਿੰਡੇ ਵੀ।
ਦੀ ਕੁਸ਼ਤੀ ਚੱਲ ਰਹੀ ਹੈ। ਇੱਕ ਪਾਸੇ ਸ਼ਾਹਕੋਟ ਦਾ ਪਹਿਲਵਾਨ ਹੈ। ਵੱਲੋਂ ਬਹੁਤ ਬਹੁਤ ਧੰਨਵਾਦ ਸਰਦਾਰ ਹਰਦੇਵ ਸਿੰਘ ਜੀ ਲਾਡੀ।
ਨੂੰ ਕਾਦੀ ਚੋਰੀ ਦੋ ਤਾਰਾ ਵੱਜਦਾ ਵੇ।
ਹਾਂਜੀ ਜਨਾਬ।
ਵੱਡਾ ਕੁਸ਼ਤੀ ਦੰਗਲ ਐਨ ਕਹਿੰਦੇ ਢਿੱਡ ਦੇ।
ਵੀਰ ਜੀ, ਨਿਉ ਨਿਉ ਕਾਂਸਲਾ ਮਾਤਾ ਐਸਾਂ ਦੇ ਘਰ ਜਾਇਆ।
ਮਾਸ਼ ਛੋਟੇ ਤੋਂ ਕਰਵਾਉਂਦਾ ਪੰਮਿਆ ਤੱਕ ਵਿੱਚ। ਆ ਗਈ ਵਿਸ਼ਾਲ ਦਿੱਲੀ, ਵਾਹ ਵੀ ਵਾਹ।
ਸਤਿ ਜੀ ਕਰਦੇ ਹੋਏ ਨਾਲ ਸਰਪੰਚ ਸਾਹਿਬ ਉਹਦੇ ਸਨਮਾਨ ਸਾਡੇ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸ਼ਾਹਕੋਟ।
ਫਿਰ ਤੈਨੂੰ ਕੁਸ਼ਤੀ ਨਹੀਂ ਦਿੱਤੀ ਬੇਟਾ, ਤੂੰ ਵਿੱਚੋਂ ਉੱਤੇ ਭੱਜ ਗਿਆ। ਮੈਂ ਕਿਹਾ ਤੈਨੂੰ ਕੁਸ਼ਤੀ ਲੜਨੀ।
ਉਹ ਵੀ ਆਪਣੇ ਮੱਲ ਲੈ ਕੇ ਪਹੁੰਚੇ, ਅਸੀਂ ਉਹਨਾਂ ਦਾ ਬਹੁਤ ਬਹੁਤ
ਜੱਸਾ ਰਾਮ ਜੱਸਾ ਤੇਰੇ ਸਾਹਿਲ ਤੇ ਜੱਸਾ।
ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆਖਦੇ ਹਾਂ।
ਇੱਥੇ ਦੋ ਪਵਿੱਤਰ ਸਥਾਨ ਆ, ਬਾਬਾ ਮਨਸ਼ਾ ਸਿੰਘ ਜੀ ਦਾ ਸਥਾਨ ਤੇ ਬਾਬਾ ਨਿਹਾਲ ਦਾਸ ਜੀ ਦਾ ਪਵਿੱਤਰ ਸਥਾਨ, ਜਿੱਥੇ ਆਪਣੇ ਸਾਰਿਆਂ ਦੀ ਬਹੁਤ ਆਸਥਾ। ਉਸ ਜਗ੍ਹਾ ਤੇ ਆ ਕੇ ਆਪਾਂ ਦੂਰ ਦੁਰਾਡੇ ਤੋਂ ਵੀ ਲੋਕ ਆ ਕੇ ਤੇ ਨਗਰ ਨਿਵਾਸੀ ਤੇ ਇਲਾਕਾ ਨਿਵਾਸੀ ਨਤਮਸਤਕ ਹੁੰਦੇ ਆ। ਉਸ ਧਰਤੀ ਤੇ, ਉਸ ਨਗਰ ਦੇ ਵਿੱਚ ਅੱਜ ਜਿਹੜਾ ਛਿੰਝ ਮੇਲਾ ਹੋਣ ਜਾ- ਹੋਇਆ- ਹੋਣ ਹੋ ਰਿਹਾ, ਉਹਦੇ ਵਿੱਚ ਆਪਾਂ ਸਾਰੇ ਅੱਜ ਪਰਿਵਾਰ, ਪਿੰਡ ਦਾ, ਗ੍ਰਾਮ ਪੰਚਾਇਤ ਦਾ ਸੱਦਾ ਪੱਤਰ ਪਰ- ਪ੍ਰਵਾਨ ਕਰਕੇ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ ਔਰ ਪਹਿਲਵਾਨਾਂ ਦਾ ਸਤਿਕਾਰ ਵਧਾਉਣ ਲਈ ਆਪਾਂ ਇਕੱਤਰ ਹੋਏ ਆ। ਜਿਹੜੀ ਪਹਿਲਵਾਨੀ ਆ, ਇਸ ਇਹ ਬੜੀ ਇੱਕ ਵੱਡਾ ਸੰਘਰਸ਼ ਆ, ਬੜੀ ਮਿਹਨਤ ਕਰਕੇ ਪਹਿਲਵਾਨ ਇਸ ਮੁਕਾਮ ਤੇ ਪਹੁੰਚਦੇ ਆ। ਫਿਰ ਆਪਾਂ ਸਾਰੇ ਪਰਿਵਾਰ ਰਲ ਕੇ ਉਹਨਾਂ ਨੂੰ ਹੌਸਲਾ ਵਧਾਈ ਕਰਨ ਲਈ ਆਉਂਦੇ, ਉਹਨਾਂ ਦੀ ਇਹ ਜੋੜ ਜਦੋਂ ਪੈਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਾਹਕੋਟ ਦੇ ਨਜ਼ਦੀਕ ਪਿੰਡ ਕੋਟਲਾ ਸੂਰਜਮਲ ਚੜ੍ਹਦੇ ਪਾਸੇ ਦੋ ਕਿਲੋਮੀਟਰ ਤੇ ਜੋ ਪੁਰਾਣਾ ਸਾਲਾਨਾ ਛਿੰਝ ਮੇਲਾ ਦੰਗਲ ਕਰਾਇਆ ਗਿਆ ਵਾ, ਜਿਸ ਵਿੱਚ ਗ੍ਰਾਮ ਪੰਚਾਇਤ ਕੋਟਲਾ ਸੂਰਜਮਲ ਤੇ ਸਮੂਹ ਨਗਰ ਨਿਵਾਸੀਆਂ ਨੇ ਤੇ ਸਾਡੇ ਐਨ ਆਰ I ਵੀਰਾਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ, ਸਾਡੀਆਂ ਭੈਣਾਂ ਨੇ ਜੋ ਬਹੁਤ ਹੀ ਯੋਗਦਾਨ ਪਾਇਆ। ਅਸੀਂ ਇਹ ਹੀ ਅਰਦਾਸ ਕਰਦੇ ਹਾਂ, ਜਿੱਥੇ ਇਲਾਕੇ ਦੀ ਨਗਰ ਦੀ ਕਰਦੇ ਵੀ ਚੜ੍ਹਦੀ ਕਲਾ ਰਵੇ, ਉੱਥੇ ਹੀ ਅਸੀਂ ਸਾਡੇ ਐਨ ਆਰ I ਵੀਰ ਜੋ ਵਿਦੇ- ਵਿਦੇ- ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਇਹ ਜੋ ਛਿੰਝ ਮੇਲਾ ਸਾਡੇ ਬਹੁਤ ਹੀ ਨਗਰ ਦੀ ਪੁਰਾਣੀ ਪਰੰਪਰਾ ਵਾ, ਮਿਸਤਰੀ ਸੋਹਣ ਸਿੰਘ ਜੀ ਨੇ ਸ਼ੁਰੂ ਕੀਤਾ ਸੀ ਗੁੜ ਤੋਂ, ਤੇ ਅੱਜ ਜੋ ਲੱਖਾਂ 'ਚ ਇਹ ਛਿੰਝ ਮੇਲਾ ਚਲੇ ਗਿਆ। ਇਹ ਜੋ ਯੋਗਦਾਨ ਆ ਐਨ ਆਰ I ਭਰਾਵਾਂ ਦਾ ਵਾ, ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਪ੍ਰਮਾਤਮਾ ਚੱਕੇ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।